ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਰਿਕਰੂਟਮੈਂਟ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਆਂਗਣਵਾੜੀ ਡਿਪਾਰਟਮੈਂਟ ਦੇ ਵੱਲੋਂ ਜਾਰੀ ਹੋਈ ਇੱਕ ਨਵੀਂ ਭਰਤੀ ਦੀ, ਜਿਹਦਾ ਕਿ ਨੋਟੀਫਿਕੇਸ਼ਨ ਅੱਜ ਤੋਂ ਹੀ ਜਾਰੀ ਕੀਤਾ ਗਿਆ ਹੈ, ਜਿਹਦੀ ਕਿ ਤਨਖਾਹ 25,000 ਪਲੱਸ ਰਹਿਣ ਵਾਲੀ ਹੈ। ਬਣਦੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੇਗੀ। ਸੋ ਜਿਹੜੀ ਇਹ ਨੋਟੀਫਿਕੇਸ਼ਨ ਹੈ, ਇਹ ਜੈਨੂਅਨ ਨੋਟੀਫਿਕੇਸ਼ਨ ਹੈ। ਸੋ ਇਹਦੇ ਵਿੱਚ ਕੋਈ ਫੇਕ ਲਿਖਣ ਦੀ ਲੋੜ ਨਹੀਂ ਹੈਗੀ ਤੇ ਤੁਸੀਂ ਖੁਦ, ਮੈਂ ਤੁਹਾਨੂੰ ਇਹਨਾਂ ਦੀ ਵੈਬਸਾਈਟ ਦੱਸ ਕੇ ਜਾਵਾਂਗੀ, ਜਿਹੜੀ ਕਿ ਤੁਸੀਂ ਖੁਦ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਵੀਡੀਓ ਨੂੰ ਫੁੱਲ ਜ਼ਰੂਰ ਵਾਚ ਕਰਿਆ ਕਰੋ, ਕਿਉਂਕਿ ਤੁਸੀਂ ਥੋੜ੍ਹੀ ਜਿਹੀ ਇੱਕ ਇਕਾਂਤ ਸੈਕਿੰਡ ਦੀ ਵੀਡੀਓ ਦੇਖ ਕੇ ਫਿਰ ਤੁਸੀਂ ਕਮੈਂਟ ਦੇ ਵਿੱਚ ਪੁੱਛਦੇ ਹੋ ਉਮਰ ਕਿੰਨੀ ਹੈ। ਹਾਂਜੀ, ਹੁਣ ਅਸੀਂ ਹੈਗੇ ਆ ਆਫੀਸ਼ੀਅਲ ਵੈਬਸਾਈਟ ਤੇ, ਜਿਹਦੇ 'ਚ ਅਸੀਂ PDF ਨੂੰ ਡਾਊਨਲੋਡ ਕਰ ਚੁੱਕੇ ਹਾਂ। ਅਤੇ ਇਹ ਜਿਹੜੀ ਐਪਲੀਕੇਸ਼ਨ ਫਾਰਮ ਹੈ, ਜਿਹਦੇ ਵਿੱਚ ਤੁਸੀਂ ਸਾਰੀ ਆਪਣੀ ਡਿਟੇਲ ਮੈਂਸ਼ਨ ਕਰਨੀ ਹੋਵੇਗੀ ਅਤੇ ਨਾਲ ਦੀ ਨਾਲ ਇਹਦੇ ਵਿੱਚ ਜਿੰਨੀ ਵੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਬਣਦੀ ਹੈ, ਐਕਸਟਰਾ ਵੀ ਹੈਗੀ ਹੈ ਜਿਹੜੀ ਇਹਨਾਂ ਨੇ ਮੰਗ ਕੀਤੀ ਹੈ, ਤਾਂ ਤੁਸੀਂ ਉਹ ਸਾਰੀ ਇਸ ਤਰ੍ਹਾਂ ਫਿਲ ਆਊਟ ਕਰਨੀ ਹੋਵੇਗੀ। ਮਾਰਕਸ ਵਗੈਰਾ ਦਿੱਤੇ ਗਏ ਨੇ ਅਤੇ ਜਿਹੜੀ ਪਰਸੈਂਟੇਜ ਵਗੈਰਾ ਸਾਰਾ ਕੁਝ ਦੱਸਣਾ ਹੋਵੇਗਾ, ਕਿਹੜੇ ਸਕੂਲ ਤੋਂ, ਕਿੱਥੋਂ, ਕਿੰਨੇ ਸੰਨ ਦੇ ਵਿੱਚ ਕੀਤੀ, ਸਾਰੀ ਜਾਣਕਾਰੀ ਦੇਣੀ ਹੋਵੇਗੀ। ਕੋਈ ਵੀ ਅਦਰ ਐਕਸਪੀਰੀਅੰਸ ਹੈਗਾ ਹੈ ਤਾਂ ਵਰਕ ਐਕਸਪੀਰੀਅੰਸ ਹੈ, ਉਹ ਸਾਰਾ ਕੁਝ ਤੁਸੀਂ ਇੱਥੇ ਸ਼ੇਅਰ ਕਰ ਸਕਦੇ ਹੋ। ਅਤੇ ਨੈਕਸਟ ਦੇਖੋ, ਜਿੰਨਾ ਵੀ ਤੁਸੀਂ ਆਪਣਾ ਐਕਸਪੀਰੀਅੰਸ ਜਾਂ ਆਪਣੀ ਕੁਆਲੀਫਿਕੇਸ਼ਨ ਐਡ ਕਰੋਗੇ, ਉਨਾ ਹੀ ਤੁਹਾਨੂੰ ਬੈਨੀਫਿਟ ਰਹਿਣ ਵਾਲਾ ਹੈ। ਹੁਣ ਆਪਾਂ ਜਿਹੜੇ ਅਫੀਸ਼ੀਅਲ ਜਿਹੜਾ ਨੋਟੀਫਿਕੇਸ਼ਨ ਹੈ, ਉਹਦੇ 'ਤੇ ਚੱਲਦੇ ਆ, ਜਿਹੜੀ ਕਿ ਇਹਦੇ ਵਿੱਚ ਤਿੰਨ ਪੋਸਟਾਂ ਟੋਟਲ ਆਊਟ ਕੀਤੀਆਂ ਨੇ। ਪਹਿਲੇ ਨੰਬਰ ਤੇ call operator day and night shift ਦੀ ਹੈ। ਜਿਹੜੀ ਇਹ ਵੈਕੈਂਸੀ ਹੈ, ਚਾਈਲਡ ਹੈਲਪ ਲਾਈਨ ਦੇ ਵੱਲੋਂ ਇਹ ਦਿੱਤੀ ਗਈ ਹੈ ਤੇ ਦੂਜੀ ਜਿਹੜੀ ਵੈਕੈਂਸੀ ਹੈ, ਉਹ ਹੈ ਜੀ ਵਿਮਨ ਦੇ ਵੱਲੋਂ, ਸੇਮ ਪੋਸਟ ਹੈ। ਪਹਿਲੇ ਦੇ ਵਿੱਚ ਹੈਗਾ ਜੀ ਮੇਲ ਫੀਮੇਲ ਦੋਨੋਂ ਕੈਂਡੀਡੇਟ ਅਪਲਾਈ ਕਰ ਸਕਦੇ ਹਨ, ਇੱਕ ਪੋਸਟ ਹੈਗੀ ਹੈ ਤੇ ਦੂਜੇ 'ਚ ਓਨਲੀ ਫੀਮੇਲ ਕਰ ਸਕਦੇ ਨੇ। ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਕੈਂਡੀਡੇਟ ਕੋਲ ਹੋਣੀ ਚਾਹੀਦੀ ਹੈ, ਕਿਸੇ ਵੀ ਸਟਰੀਮ ਦੇ ਨਾਲ ਹੋਵੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਦੇਖੋ, ਜੇ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਓਨਲੀ ਉਹਨਾਂ ਨੇ ਕਮਿਊਨੀਕੇਸ਼ਨ ਦੀ ਗੱਲ ਕੀਤੀ ਕਿ ਗੁੱਡ ਕਮਿਊਨੀਕੇਸ਼ਨ ਹੋਣਾ ਚਾਹੀਦਾ, ਤੁਸੀਂ ਬੋਲਚਾਲ ਦਾ ਢੰਗ ਤੁਹਾਡੇ ਕੋਲ ਵਧੀਆ ਹੋਣਾ ਚਾਹੀਦਾ, ਕਿ ਹਿੰਦੀ ਅਤੇ ਦੂਜੀ ਕੀ ਹੈ ਇੰਗਲਿਸ਼ ਦੇ ਵਿੱਚ, ਠੀਕ ਹੈ। ਬੇਸਿਕ ਜਿਹੀ ਨੌਲੇਜ ਮਤਲਬ ਤੁਹਾਨੂੰ ਹੋਣੀ ਚਾਹੀਦੀ ਹੈ, ਠੀਕ ਹੈ। ਵਰਕ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਨੈਕਸਟ ਦੇਖੋ, ਇਹਦੇ ਵਿੱਚ ਹਿੰਦੀ ਤਾਂ ਕਰਕੇ ਕਿਉਂਕਿ ਦੇਖੋ, ਇਹ ਜਿਹੜੀ ਵੈਕੈਂਸੀ ਹੈ ਚੰਡੀਗੜ੍ਹ ਡਿਪਾਰਟਮੈਂਟ ਦੇ ਵੱਲੋਂ ਆਊਟ ਕੀਤੀ ਗਈ ਹੈ। 18 ਤੋਂ 37 ਸਾਲ ਏਜ ਰਹਿਣ ਵਾਲੀ ਹੈ, 25,000 ਪਲੱਸ ਇਹਦੇ 'ਚ ਤਨਖਾਹ ਹੈਗੀ ਹੈ। ਤੇ ਜਿਹੜੀ ਇਹ ਵੈਕੈਂਸੀ ਹੈ, ਕੰਟਰੈਕਟ ਬੇਸਿਸ ਤੇ ਕੀ ਹੈ, ਬਟ ਇਹਦੇ ਵਿੱਚ ਟਾਈਮ ਟੂ ਟਾਈਮ ਇਹਦੇ ਚੇਂਜਿੰਗ ਹੁੰਦੇ ਰਹਿੰਦੀਆਂ ਨੇ ਅਤੇ ਜੋ ਵੀ ਕੈਂਡੀਡੇਟ ਇਹਦੇ ਵਿੱਚ ਲੱਗ ਜਾਂਦਾ ਹੈ, ਨੌਕਰੀ ਉਹਨਾਂ ਨੂੰ ਮਿਲ ਜਾਂਦੀ ਹੈ, ਉਹ ਪੱਕੇ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। Department of Social Welfare, Women and Child Development, Chandigarh ਦੇ ਵੱਲੋਂ ਇਹ ਵੈਕੈਂਸੀ ਆਊਟ ਕੀਤੀ ਗਈ ਹੈ। ਦੇਖੋ, ਇਹਦੇ ਵਿੱਚ ਕੀ ਗੱਲ ਕੀਤੀ ਗਈ ਹੈ ਕਿ ਜਿਹੜੀ ਇਹਦੇ ਵਿੱਚ ਇੰਟਰਵਿਊ ਹੋਵੇਗੀ, ਉਹ ਦਿੱਤੀ ਗਈ ਹੈ, ਟਾਈਮ ਪੀਰੀਅਡ ਦਿੱਤਾ ਗਿਆ 16/5/2025 ਲਾਸਟ ਰਹਿਣ। ਹਾਂਜੀ, ਸਥਾਨ ਵਗੈਰਾ ਜੋ ਵੀ ਹੈ ਮੈਂਸ਼ਨ ਕੀਤਾ ਗਿਆ ਹੈ। ਦੂਸਰੇ ਨੰਬਰ 'ਤੇ ਨੋਟ ਦਿੱਤਾ ਕਿ ਡਾਕੂਮੈਂਟ ਜਿਹੜੇ ਹੋਣਗੇ, ਉਹਦੇ ਵਿੱਚ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਜ਼ਰੂਰੀ ਹਨ। ਪਹਿਲੇ ਨੰਬਰ 'ਤੇ ਉਹਨਾਂ ਦਿੱਤਾ ਕਿ ਇੱਕ ਕਾਪੀ ਤੁਹਾਡੇ ਕੋਲ ਪਾਸਪੋਰਟ ਸਾਈਜ਼ ਫੋਟੋ ਦੀ ਹੋਣੀ ਚਾਹੀਦੀ ਹੈ। ਦੂਜੇ ਨੰਬਰ 'ਤੇ ਸੈਲਫ ਅਟੈਸਟਡ ਫੋਟੋ, ਜਿਹੜੀ ਕਿ ਫੋਟੋ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਅਤੇ ਨੈਕਸਟ ਦੇਖੋ, ਤੀਜੇ ਨੰਬਰ ਤੇ ਦਿੱਤਾ ਗਿਆ ਹੈ ਕਿ ਕੈਂਡੀਡੇਟ ਦੇ ਕੋਲ ਕੀ ਹੈ, ਅਫੀਸ਼ੀਅਲ ਵੈਬਸਾਈਟ ਚੰਡੀਗੜ੍ਹ ਦੇ ਉੱਤੇ ਜਾ ਕੇ ਇਹ ਤੁਸੀਂ ਆਪਣਾ ਫੋਰਮ ਐਪਲੀਕੇਸ਼ਨ ਹੈ ਖੁਦ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਹ ਨਾਲ ਦੀ ਨਾਲ ਤੁਹਾਨੂੰ ਦੱਸ ਦੇਣਗੇ ਕਿਵੇਂ ਕਿਵੇਂ ਤੁਸੀਂ ਸਟੈਪ ਟੂ ਸਟੈਪ ਅਪਲਾਈ ਕਰਨਾ ਹੋਵੇਗਾ। ਬਾਕੀ ਸਾਰੀ ਇਸ ਤਰ੍ਹਾਂ ਜਾਣਕਾਰੀ ਦਿੱਤੀ ਗਈ ਹੈ ਅਤੇ ਪਹਿਲਾਂ ਹੀ ਤੁਸੀਂ ਮੈਂਸ਼ਨ ਕਰਕੇ ਅਤੇ ਉੱਥੇ ਜਾ ਕੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਜੋ ਹੋਵੇਗੀ, ਕੋਈ ਐਗਜ਼ਾਮ ਵਗੈਰਾ ਕੁਛ ਨਹੀਂ ਹੋਣ ਵਾਲਾ। ਬਸ ਉਹਦੇ ਵਿੱਚ ਕੀ ਹੈ, ਤੁਹਾਡੇ ਕੈਂਡੀਡੇਟ ਕੋਲ ਜਿਹੜੀ ਕਿ ਕਮਿਊਨੀਕੇਸ਼ਨ ਸਕਿੱਲ ਹੋਣਾ ਚਾਹੀਦਾ ਹੈ ਇੰਗਲਿਸ਼ ਅਤੇ ਹਿੰਦੀ ਦੇ ਵਿੱਚ। ਜੇਕਰ ਤੁਸੀਂ ਗੱਲਬਾਤ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ ਤਾਂ ਤੁਸੀਂ ਤਾਂ ਹੀ ਇਸ ਐਪਲੀਕੇਸ਼ਨ ਨੂੰ ਅਪਲਾਈ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ, ਚੈਨਲ ਤੇ ਪਹਿਲੀ ਵਾਰ ਜੁੜੇ ਤਾਂ ਜ਼ਰੂਰ ਤੋਂ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।